sikh ithas ਬਾਰੇ ਹੋਰ ਜਾਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੈ ਕੇ ਆਏ ਹਾਂ ਭਾਈ ਘਨਈਆ ਜੀ ਦੀ ਸੇਵਾ। ਭਾਈ ਘਨਈਆ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਬਹੁਤ ਹੀ ਦਇਆਲੂ ਸਿੱਖ ਸਨ। ਜੰਗ ਦੇ ਮੈਦਾਨ ਵਿੱਚ ਜਿੱਥੇ ਸਿੱਖ ਤੇ ਦੁਸ਼ਮਣ ਲੜ ਰਹੇ ਸਨ, ਉੱਥੇ ਭਾਈ ਘਨਈਆ ਜੀ ਆਪਣੇ ਮਾਥੇ ਤੇ ਲੋਟਾ ਤੇ ਦਿਲ ਵਿੱਚ ਵਾਹਿਗੁਰੂ ਦਾ ਨਾਂ ਲੈ ਕੇ ਘਾਇਲਾਂ ਨੂੰ ਪਾਣੀ ਪਿਲਾਉਂਦੇ ਸਨ। ਇੱਕ ਦਿਨ ਕੁਝ ਸਿੱਖ ਫੌਜੀ ਗੁਰੂ ਜੀ ਕੋਲ ਸ਼ਿਕਾਇਤ ਕਰਨ ਲੱਗੇ ਕਿ ਭਾਈ ਘਨਈਆ ਸਾਡੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਹਨ। ਗੁਰੂ ਜੀ ਨੇ ਭਾਈ ਘਨਈਆ ਜੀ ਨੂੰ ਬੁਲਾਇਆ ਅਤੇ ਪੁੱਛਿਆ, "ਤੂੰ ਦੁਸ਼ਮਣਾਂ ਨੂੰ ਵੀ ਪਾਣੀ ਕਿਉਂ ਪਿਲਾਉਂਦਾ ਹੈ?" ਭਾਈ ਘਨਈਆ ਜੀ ਨੇ ਨਿਮਰਤਾ ਨਾਲ ਜਵਾਬ ਦਿੱਤਾ, "ਸੱਚੇ ਪਾਤਸ਼ਾਹ ਜੀ, ਮੈਨੂੰ ਦੋਸਤ ਤੇ ਦੁਸ਼ਮਣ ਦਿਸਦੇ ਹੀ ਨਹੀਂ। ਮੈਂ ਤਾਂ ਹਰ ਚਿਹਰੇ ਵਿੱਚ ਤੁਹਾਡਾ ਨੂਰ ਹੀ ਵੇਖਦਾ ਹਾਂ।" ਗੁਰੂ ਗੋਬਿੰਦ ਸਿੰਘ ਜੀ ਇਹ ਸੁਣ ਕੇ ਖੁਸ਼ ਹੋਏ ਅਤੇ ਭਾਈ ਘਨਈਆ ਨੂੰ ਹੋਰ ਸੇਵਾ ਲਈ ਚਿੱਟੇ ਪੱਟੀਆਂ ਤੇ ਦਵਾਈਆਂ ਵੀ ਦੇ ਦਿੱਤੀਆਂ। ਸਿੱਖਿਆ। ਇਸ ਕਹਾਣੀ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਿੱਖੀ ਵਿੱਚ ਸੇਵਾ, ਦਇਆ ਅਤੇ ਸਮਾਨਤਾ ਸਭ ਤੋਂ ਵੱਡਾ ਧਰਮ ਹੈ। ਚਾਹੇ ਕੋਈ ਵੀ ਹੋਵੇ, ਸਾਡਾ ਫਰਜ਼ ਹੈ ਮਦਦ ਕਰਨੀ ਅਤੇ ਨੇਕੀ ਕਰਨੀ।